ਰਾਧੇ ਰਾਧੇ। ਆ ਵੇਖੋ, ਮੇਰਾ ਫਰਾਈ ਪੈਨ ਕਿੱਡਾ ਗੰਦਾ ਏ। ਇਹਨੂੰ ਮੈਂ ਥੱਲੇ ਗੈਸ ਬਾਲਿਆ, ਉੱਤੇ ਇਹਨੂੰ ਮੁੱਦਾ ਮਾਰ ਦੇਣਾ ਆਪਾਂ, ਹਨਾ। ਮੁੱਦਾ ਮਾਰਤਾ, ਚੰਗੀ ਤਰ੍ਹਾਂ ਗਰਮ ਕਰ ਲੈਣਾ ਆਪਾਂ ਨੂੰ। ਗਰਮ ਕਰਕੇ ਨਾ, ਦੇਖਿਓ, ਆਹ ਚਾਕੂ ਲੈ ਕੇ ਨਾ ਚੰਗੀ ਤਰ੍ਹਾਂ, ਚਾਕੂ ਲੈ ਕੇ ਨਾ ਆਪਾਂ ਨੇ ਚੰਗੀ ਤਰ੍ਹਾਂ ਖੋਤਰ ਜਾਣਾ ਤੇ ਗੰਦ ਲੱਥੀ ਜਾਣਾ। ਥੱਲੇ ਗੈਸ ਚੱਲਣ ਡਿਆ ਏ ਤੇ ਇਹਨੇ ਗੰਦ ਇਸ ਤਰ੍ਹਾਂ ਹੀ ਲੱਥੀ ਜਾਣਾ ਸਾਰਾ। ਦੇਖਿਓ, ਫਰਾਈ ਪੈਨ ਬੜਾ ਗੰਦਾ ਹੋਇਆ ਪਿਆ। ਦੇਖਿਓ, ਉਸ ਤਰ੍ਹਾਂ ਕੋਈ ਨੁਕਸਾ ਨਕਸਾ ਨਹੀਂ ਕੰਮ ਆਉਂਦਾ, ਜਿੰਨੇ ਮਰਜ਼ੀ ਬਣਾ ਲਓ, ਪਰ ਇਹਦੇ ਨਾਲ ਛੇਤੀ ਫਰਾਈ ਪੈਨ ਸਾਫ਼ ਹੋ ਜਾਂਦਾ। ਤੁਹਾਨੂੰ ਕਰਕੇ ਵਿਖਾਉਂਦੇ, ਖਲੋ ਜਾਓ। ਇਹਦਾ ਗਰਮ ਕਰਨ ਨਾਲ ਨਾ, ਇਸ ਤਰ੍ਹਾਂ ਕਰਨ ਨਾਲ ਆਪਣਾ ਛੇਤੀ ਫਰਾਈ ਪੈਨ ਸਾਫ਼ ਹੋ ਜਾਣਾ। ਜਿਹੜਾ ਆਪਾਂ ਨੁਸਖੇ ਦੱਸਦੇ ਨਾ, ਉਹਦੇ ਨਾਲ ਉਹ ਨਹੀਂ ਕੰਮ ਆਉਂਦੇ। ਇਹ ਇਹ ਤਾਂ ਮੈਂ ਕਿੰਨੀ ਵਾਰ ਕੀਤਾ ਇਸ ਤਰ੍ਹਾਂ ਫਰਾਈ ਪੈਨ ਸਾਫ਼। ਗਰਮ ਕਰਕੇ ਤੇ ਗੈਸ 'ਤੇ ਮੁੱਦਾ ਮਾਰ ਕੇ ਪਿੱਛੋਂ ਕਿਸੇ ਚੀਜ਼ ਨਾਲ, ਤਿੱਖੀ ਚੀਜ਼ ਨਾਲ ਨਾ ਇਹਨੂੰ ਸਾਫ਼ ਕਰਨਾ ਹੈਗਾ। ਵੇਖੋ, ਹੁਣ ਮੇਰੇ ਕੋਲ ਇੱਕ ਹੱਥ ਨਾਲ ਫੋਨ ਫੜ ਕੇ ਦੂਜੇ ਹੱਥ ਨਾਲ ਸਾਫ਼ ਨਹੀਂ ਨਾ ਕੀਤਾ ਜਾਂਦਾ ਪਿਆ। ਫਰਾਈ ਪੈਨ ਭੜਕੀ ਜਾਂਦਾ ਉੱਤੋਂ। ਵੇਖਿਆ, ਵੇਖਿਆ, ਗਰਮ ਕਰਨ ਨਾਲ ਨਾ ਗੰਦਗੀ ਆਪੇ ਆਪ ਉਤਰੀ ਜਾਊਗੀ। ਵੇਖਿਆ, ਇਹਦਾ ਜਿਹੜਾ ਪਿੱਛੇ ਗਰਮ ਹੈ ਨਾ, ਇਹ ਮੇਰੇ ਹੱਥਾਂ 'ਤੇ ਤੇ ਬਾਹਾਂ 'ਤੇ ਪੈਣ ਡਏ ਆ ਤੇ ਮੇਰੇ ਕੋਲ ਵੀਡੀਓ ਨਹੀਂ ਬਣਾਈ ਜਾਣ ਡਈ। ਤੇ ਪਹਿਲਾਂ ਮੈਂ ਇਹਨੂੰ ਖੋਤਰ ਕੇ ਨਾ ਚੰਗੀ ਤਰ੍ਹਾਂ, ਫਿਰ ਤੁਹਾਨੂੰ ਵਿਖਾਨਾ। ਆਹ ਵੇਖੋ, ਕਈ ਸਾਫ਼, ਕਿੰਨਾ ਸਾਫ਼ ਹੋ ਗਿਆ ਵਿੱਚੋਂ। ਤੇ ਮੇਰੇ ਕੋਲ ਨਾ ਤੇ ਕੱਪੜੇ ਮੇਰੇ ਗੰਦੇ ਹੋਏ ਆ। ਇਹਦੇ ਨਾਲ ਨਾ ਲੋਕੀ ਮਿੱਟੀ ਲਾ ਕੇ ਉੱਤੇ ਦੇ ਸਾਫ਼ ਕਰਦੇ ਨੇ, ਉਹਨਾਂ ਨੂੰ ਸਾਫ਼ ਹੋਣਾ ਹੈਗਾ। ਨਾ ਹੀ ਨਹੀਂ ਮਿੱਟੀ ਲੱਗੀ ਹੋਈ ਹੈ। ਵੇਖ ਕਿੰਨਾ ਗੰਦ ਨਿਕਲਦਾ ਪਿਆ ਇੱਥੋਂ। ਆਹ ਵੇਖਿਆ, ਸਾਰਾ ਗੰਦ ਇੱਥੋਂ ਨਿਕਲਦਾ ਪਿਆ। ਸਾਫ਼ ਕਰਕੇ ਤੁਹਾਨੂੰ ਦਿਖਾ। ਫਰਾਈ ਪੈਨ ਉੱਤੇ ਟਿਕਦਾ ਨਹੀਂ ਨਾ ਹੈਗਾ ਪਿਆ ਗੈਸ 'ਤੇ। ਅੱਗੇ ਨਾਲੋਂ ਤਾਂ ਕਿੰਨਾ ਸਾਫ਼ ਹੋ ਗਿਆ। ਇਹਨੂੰ ਗਰਮ ਕਰਕੇ ਸਾਫ਼, ਗਰਮ ਕਰਕੇ ਗੈਸ ਬਾਲ ਕੇ ਉੱਤੇ ਧਰ ਕੇ ਮੁੱਦਾ ਮਾਰ ਕੇ ਫਿਰ ਸਾਫ਼ ਕਰਿਓ। ਵੇਖਿਓ ਕਿੰਨੀ ਛੇਤੀ ਹੁੰਦਾ। ਉਹ ਤਰ੍ਹਾਂ ਕੋਈ ਨੁਕਸੇ ਨਕਸੇ ਨਹੀਂ ਕੰਮ ਆਉਂਦੇ ਜਿਹੜੇ ਦਿਖਾਉਂਦੇ ਆ। ਵੇਖਿਓ ਕਿੰਨਾ ਸਾਫ਼ ਹੋ ਗਿਆ ਅੱਗੇ ਨਾਲੋਂ। ਜਦੋਂ ਗਰਮ ਕਰਾਂਗੇ ਨਾ, ਇਹਨੇ ਆਪੇ ਲੱਥੀ ਜਾਣਾ ਗੰਦ ਨੇ ਉੱਤੋਂ।
ਆ ਵੇਖਿਓ ਕਿੰਨਾ ਗੰਦ ਲੱਥਾ, ਆਹ ਸਾਰਾ ਭਰ ਗਈ ਰਸੋਈ ਗੰਦ ਨਾਲ। ਇਸ ਤਰ੍ਹਾਂ ਨਹੀਂ ਨਾ ਕੋਈ ਵਿਖਾਉਂਦਾ ਜਿਵੇਂ ਤੁਹਾਨੂੰ ਮੈਂ ਵਿਖਾਉਣ ਡਈ ਹਾਂ। ਬਸ ਪਾ ਦਿੱਤਾ ਵਿੱਚ ਸਰਫ ਸੁਰਫ, ਚਲੋ ਸਾਫ਼ ਹੋ ਗਿਆ। ਅੱਵਲ ਤਾਂ ਸਾਫ਼ ਹੁੰਦਾ ਹੀ ਨਹੀਂ ਆ, ਬਸ ਐਂ ਹੀ ਕਰਦੇ ਆ ਕਿ ਉਹਦੇ ਵੰਡੇ ਹੋਰ ਕੋਈ ਚੀਜ਼ ਵਿਖਾ ਦਿੰਦੇ ਆ, ਸਾਫ਼ ਹੋ ਗਿਆ। ਮੈਂ ਕਿੰਨੀ ਵਾਰ ਕੀਤਾ, ਨਹੀਂ ਹੋਇਆ, ਤੇ ਹੁਣ ਮੈਂ ਇਸ ਤਰ੍ਹਾਂ ਤੇ ਮੈਨੂੰ ਪਤਾ ਹੈ ਕਿ ਐਵੇਂ ਛੇਤੀ ਹੋ ਜਾਂਦਾ। ਇੰਨੀ ਮਿਹਨਤ ਅੱਗੇ ਆਪਾਂ ਉਸ ਤਰ੍ਹਾਂ ਕਰਦੇ ਹਾਂ, ਨਹੀਂ ਹੁੰਦਾ ਸਾਫ਼, ਇਹਦੇ ਨਾਲ ਹੋ ਜਾਂਦਾ ਨਾ, ਕਿਉਂਕਿ ਆ ਵੇਖੋ ਧੂੰਆਂ ਨਿਕਲਦਾ ਪਿਆ ਉੱਤੇ। ਥੱਲੇ ਮੈਂ ਗੈਸ ਤੇਜ਼ ਕੀਤਾ ਹੋਇਆ ਤੇ ਸਾਫ਼ ਕਰ ਦੇਣਾ, ਛੇਤੀ ਸਾਫ਼ ਹੋ ਜਾਏਗਾ। ਗੰਦਗੀ ਨਾ ਇਸ ਤਰ੍ਹਾਂ ਹੀ ਸਾਫ਼ ਹੁੰਦੀ ਹੈ। ਉਹ ਮਿੱਟੀ ਲਾ ਕੇ ਸਾਫ਼, ਮਿੱਟੀ ਲਾਈ ਹੁੰਦੀ ਉਹਨਾਂ ਨੇ ਭਾਂਡਿਆਂ ਨੂੰ ਤੇ ਸਾਫ਼ ਕਰਦੇ ਆ, ਨਾਲ ਸਾਫ਼ ਹੁੰਦੀ। ਜਿੰਨਾ ਕੋਈ ਹੋਵੇਗਾ ਉਨਾ ਹੀ ਵਾਧੂ ਹੈ। ਆਹ ਵੇਖੋ ਕਿੰਨਾ ਸਾਫ਼ ਹੋ ਗਿਆ ਅੱਗੇ ਨਾਲੋਂ। ਜਿਹੜਾ ਗੰਦ ਸੀ ਮੋਟਾ ਮੋਟਾ ਉੱਤੋਂ ਲਹਿ ਗਿਆ ਸਾਰਾ। ਜਿਹੜਾ ਦੂਜਾ ਏ ਇਹ ਭਾਵੇਂ ਮੈਂ ਉੱਤੇ ਤੇਜ਼ਾਬ ਪਾ ਕੇ ਮਾੜਾ ਜਿਹਾ ਸਾਫ਼ ਕਰ ਦਾਂ, ਤੇਜ਼ਾਬ ਨਾਲ ਵੀ ਸਾਰਾ ਗੰਦ ਉੱਤਰ ਜਾਣਾ। ਆਪਾਂ ਤੇ ਗੰਦ ਤੇ ਸਾਰਾ ਨਿਕਲ ਹੀ ਆਇਆ ਕਿ ਕਿੰਨਾ ਗੰਦ ਹੈ। ਇਹ ਸਾਰਾ ਪਤੀਲਾ ਪਤੂਲਾ ਸਭ ਭਰ ਗਈ ਰਸੋਈ ਗੰਦ ਨਾਲ। ਵੇਖੋ ਹਜੇ ਇੰਨਾ ਕੁ ਸਾਫ਼ ਹੋਇਆ ਤੇ ਮੈਂ ਇਹਨੂੰ ਦੁਬਾਰਾ ਫੇਰ ਕਰੂੰਗੀ ਇੱਕ ਵਾਰ। ਅੰਦਰੋਂ ਵੇਖੋ ਕਿੱਡਾ ਗੰਦਾ, ਅੰਦਰ ਤੇ ਨਹੀਂ, ਉੱਤੇ ਪਰਤ ਤੇ ਨਹੀਂ ਜੰਮੀ, ਉਸ ਤਰ੍ਹਾਂ ਹੀ ਕਾਲਾ ਹੋਇਆ ਪਿਆ। ਮੈਂ ਸ਼ਾਮ ਨੂੰ ਨਾ ਤੇਜ਼ਾਬ ਮਾਰ ਕੇ ਨਾ ਫੇਰ ਕਰੂੰ ਸਾਫ਼। ਵੇਖੋ ਫੇਰ ਲੈਂਦਾ ਨਹੀਂ ਨਾ ਗਲੀ ਨੂੰ। ਇਹ ਆ ਮਾਰਕਾ ਜਿਹਾ ਹੁੰਦਾ ਇੱਟਾਂ ਉੱਟਾਂ ਸਾਫ਼ ਕਰਨ ਵਾਲਾ, ਬਾਕੀ ਇਹਦੇ ਨਾਲ ਹੁੰਦਾ ਸਾਫ਼। ਦੇਖੋ ਕਿੰਨਾ ਗੰਦ ਨਿਕਲਦਾ। ਆ ਵੇਖ ਲਓ ਕਿੰਨਾ ਚਿਰ ਦੀ ਮੈਨੂੰ ਲੱਗੀ ਨੂੰ ਹੋਈ ਇਹਨੂੰ ਤੇ ਆਹ ਸਾਫ਼ ਹੋਇਆ ਜੀ। ਦੇਖ ਲਓ, ਪਤਾ ਨਹੀਂ ਲੋਕੀ ਕਿਵੇਂ ਸਾਫ਼ ਕਰ ਦਿੰਦੇ ਦੋ ਮਿੰਟਾਂ 'ਚ ਹੀ। ਮੇਰੀ ਤੇ ਵੈਸੇ ਹੀ ਬਸ ਬਸ ਹੋ ਗਈ ਹੈ। ਤੇ ਬਾਕੀ ਰਹਿੰਦਾ ਖੁੰਦਾ ਮੈਂ ਫਿਰ ਬਾਅਦ 'ਚ ਕਰ ਲੂੰਗੀ, ਪਰ ਮੈਂ ਤੁਹਾਨੂੰ ਦੱਸਣ ਵਾਸਤੇ ਕੀਤਾ ਸੀ ਕਿ ਵੀਡੀਓ ਬਣਾਈ ਹੈ ਕਿ ਇਸ ਤਰ੍ਹਾਂ ਕਰ ਗਰਮ ਕਰਕੇ ਸਾਫ਼ ਤੁਸੀਂ ਕਰ ਸਕਦੇ ਹੋ ਆਪਣਾ ਫਰਾਈ ਫਰੂਈ ਪੈਨ, ਕੜੀ ਕੜਾਈ ਕੁੜੀ ਹੁੰਦੀ ਜਿਹੜੀ ਨਾ ਸਾਫ਼ ਹੋ ਜਾਂਦੀ ਹੈ। ਇਹ ਮੈਂ ਉੱਤੇ ਮਾੜਾ ਤੇਜ਼ਾਬ ਪਾਵਾਂਗੇ ਤੇ ਇਹ ਸਾਫ਼ ਹੋ ਜਾਏਗਾ, ਮਾੜਾ ਜਿਹਾ ਰਹਿ ਗਿਆ ਜਿਹੜਾ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ।